ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਕੀ ਗੱਲ ਅੱਜ ਦਫ਼ਤਰ ਆਏ, ਐਸਐਸਪੀ ਦਫ਼ਤਰ ਆਏ, ਕੀ ਗੱਲ ਹੋਈ?
ਇਹ ਗੱਲ ਇਦਾਂ ਜੀ, ਮੈਂ ਨਾ ਸਪਲੀਮੈਂਟ ਸੀ ਤੇ ਨਵੇਂ ਸਾਲ ਦਾ ਕਰਨਾ ਸੀ ਤੇ ਮੈਂ ਐਮਐਲਏ ਸਾਹਿਬ ਨੂੰ ਪਹਿਲੋਂ ਸਵੇਰੇ ਮਿਲਿਆ, ਉਹ ਦਫ਼ਤਰ ਦੇ ਅੰਦਰ ਬੈਠੇ ਸੀ। ਉਸ ਤੋਂ ਬਾਅਦ ਮੈਨੂੰ 4:10 ਤੇ ਮੈਨੂੰ ਫੋਨ ਆਇਆ ਵਾ ਐਮਐਲਏ ਦੇ ਫੋਨ ਤੋਂ ਤੇ ਪ੍ਰਦੀਪ ਪੀਏ ਸੀ, ਉਹਨਾਂ ਨੇ ਬੁਲਾਇਆ ਕਿ ਤੁਸੀਂ ਜਿਹੜਾ ਵਾ ਉਹ ਆ ਜਾਓ ਤੇ ਬਾਕੀ ਪੱਤਰਕਾਰ ਆਏ ਨੇ, ਉਹਨਾਂ ਦੇ ਨਾਲ ਹੀ ਤੁਹਾਨੂੰ ਵੀ ਮਿਲ ਜਾਂਦਾ। ਤੇ ਮੈਂ ਫਿਰ ਇਸ ਕਰਕੇ ਮੈਨੂੰ ਬੁਲਾਇਆ ਗਿਆ ਤੇ ਮੈਂ ਉੱਥੇ ਚਲਾ ਗਿਆ। ਜਾਣ ਤੋਂ ਬਾਅਦ ਜਿਹੜਾ ਕਿ ਮੈਨੂੰ ਅੰਦਰ ਕਹਿੰਦੇ ਬੈਠ ਜਾਓ ਇੱਥੇ, ਆ ਕਮਰੇ, ਇੱਕ ਵੀਆਈਪੀ ਕਮਰਾ ਸੀ, ਉੱਥੇ ਬਿਠਾ ਦਿੱਤਾ ਗਿਆ। ਬਿਠਾਉਣ ਤੋਂ ਬਾਅਦ ਕੁਛ ਹੀ 15-20 ਮਿੰਟਾਂ ਬਾਅਦ ਮੈਨੂੰ ਨਾ ਅੰਦਰ ਮੇਰਾ ਮੋਬਾਈਲ ਖੋਹ ਲਿਆ ਤੇ ਅੰਦਰ ਹੌਲੀ ਹੌਲੀ ਕਰਦੇ ਚਾਰ ਪੰਜ ਬੰਦੇ ਅੰਦਰ ਆ ਗਏ, ਦੋ ਖੁਦ ਪੀਏ ਆਪ ਸੀ ਤੇ ਉਹਨਾਂ ਵੱਲੋਂ ਮੇਰੇ ਉੱਤੇ ਕਾਫੀ ਮੇਰੀ ਪਹਿਲੋਂ ਖਿੱਚ ਧੂਹ ਕੀਤੀ ਗਈ, ਮੋਬਾਈਲ ਕਾਬੂ ਕਰ ਲਿਆ, ਫਿਰ ਮੇਰੀ ਉਹਨਾਂ ਨੇ ਕੁੱਟਮਾਰ ਕੀਤੀ, ਵੀਡੀਓ ਬਣਾਈ ਤੇ ਉਹ ਉਹਦੇ ਵਿੱਚ ਰਮਨ ਸੂਦ ਸੀ ਜਿਹੜਾ, ਉਹ ਉਹਦੇ ਖਿਲਾਫ ਕਹਿੰਦਾ ਬੋਲ, ਇਹਨੇ ਸਾਨੂੰ ਤੰਗ ਕੀਤਾ ਹੈ ਤਾਂ ਉਹ ਵੀਡੀਓ ਬਣਾਏਗਾ। ਮੈਂ ਕਿਹਾ ਸਰ, ਉਹ ਬੰਦਾ ਬਹੁਤ ਵਧੀਆ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਨਹੀਂ, ਤੈਨੂੰ ਬੋਲਣਾ ਪਏਗਾ। ਮੈਨੂੰ ਕੁੱਟਮਾਰ ਕਰਕੇ ਮੇਰੀ ਵੀਡੀਓ ਬਣਾਈਆਂ ਦੋ ਤਿੰਨ ਇਹਨਾਂ ਨੇ ਤੇ ਉਸ ਤੋਂ ਬਾਅਦ ਉਹਨੂੰ ਵੀ ਤੇ ਕੁਛ ਘੰਟੇ, ਸਵਾ ਘੰਟੇ ਬਾਅਦ ਬੁਲਾਇਆ ਗਿਆ। ਜਦੋਂ ਉਹਨੇ ਮੈਨੂੰ ਵੇਖਿਆ ਤੇ ਅਚਾਨਕ ਉਹ ਵੀ ਹੱਕਾ ਬੱਕਾ ਰਹਿ ਗਿਆ ਕਿ ਇਹ ਇੱਥੇ ਅਜੇ ਤੱਕ ਬੈਠਾ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੀ ਉਹਦੇ ਕੋਲ ਕੁਛ ਲੈਟਰ ਲਿਖਾਏ ਕਿ ਇਹ 50,000 ਰੁਪਈਆ ਵਿਜੇ ਨੂੰ ਤੂੰ ਦਿੱਤਾ ਸੀ, ਆ ਵੇਖੋ ਬੋਲਿਆ ਵਾ। ਤੇ ਉਹਨੇ ਵੀ ਕਿਹਾ ਕਿ ਮੈਂ ਕੋਈ ਪੈਸਾ ਨਹੀਂ ਇਹਨੂੰ ਦਿੱਤਾ, ਨਾ ਇਹਨੇ ਮੇਰੇ ਤੋਂ ਲਿਆ ਵਾ। ਬੰਦਾ ਉਹ ਬਹੁਤ ਵਧੀਆ ਸੀ ਸਰ, ਉਹ ਬਹੁਤ ਇਮਾਨਦਾਰ ਵਾ। ਤੇ ਇਹਨਾਂ ਨੇ ਜੋ ਕੁਝ ਕੀਤਾ ਵਾ, ਗਨ ਪੁਆਇੰਟ ਵੀ ਇਹਨਾਂ ਕੋਲ ਪਿਸਤੌਲ ਸੀ, ਇਹਨਾਂ ਕੋਲ ਪਿਸਟਲ ਵੀ ਸੀ ਉਹ, ਤੇ ਉਹ ਚੀਜ਼ਾਂ ਜਿਹੜੀਆਂ ਸੀ, ਮੈਂ ਬੜਾ ਹੈਰਾਨ ਤੇ ਪਰੇਸ਼ਾਨ ਹੋ ਗਿਆ। ਇਕੱਲਾ ਸੀ ਤੇ ਪੰਜਾਂ ਜਣਿਆਂ ਨੇ ਮੈਨੂੰ ਘੇਰ ਕੇ ਮੇਰੀ ਕੁੱਟਮਾਰ ਕੀਤੀ, ਵੀਡੀਓ ਬਣਾਈਆਂ। ਅੱਜ ਤੋਂ ਬਾਅਦ ਜੇ ਤੁਹਾਡੇ ਹੋਰ ਵੀ ਪੱਤਰਕਾਰ ਹੈਗੇ ਜਿਨ੍ਹਾਂ ਨੂੰ ਸੋਧਣਾ, ਅਜੇ ਤੇਰੀ ਵਾਰੀ ਆਈ ਹੈ, ਬਾਕੀਆਂ ਦੀ ਵਾਰੀ ਵੀ ਹਜੇ ਹੈਗੀ ਆ। ਤੇ ਗੁਰਦੇਵ ਸਿੰਘ ਸੰਧੂ ਸੀ, ਉਹਦੇ ਬੋਰਡ ਸੀ, ਤੇਰੀ ਬੜੀ ਨੇੜਤਾ ਵਾ ਉਹਦੇ ਨਾਲ, ਤੇਰੀ ਲਾਖਣੇ ਨਾਲ ਬੜੀ ਨੇੜਤਾ ਵਾ, ਹੋਰ ਬਹਿੜਵਾਲ ਨਾਲ ਬੜੀ ਤੇਰੀ ਨੇੜਤਾ ਵਾ, ਤੇ ਸਾਨੂੰ ਤੂੰ ਉਹਨਾਂ ਦੇ ਖਿਲਾਫ ਜਿਹੜਾ ਵਾ ਵੀਡੀਓ ਬਣਾ ਕੇ ਭੇਜਣੀਆਂ ਵਾ ਤੇ ਯਾਦ ਰੱਖ ਲਈਂ, ਨਹੀਂ ਤੇ ਤੇਰਾ ਹਸ਼ਰ ਬਹੁਤ ਮਾੜਾ ਹੋਵੇਗਾ, ਮਾਰ ਦਿੱਤਾ ਜਾਏਗਾ ਤੈਨੂੰ, ਤੇਰੇ ਪਰਿਵਾਰ ਨੂੰ। ਮਤਲਬ ਕਿ ਕਾਫੀ ਜ਼ਿਆਦਾ ਮੇਰੇ ਤੇ ਤਸ਼ੱਦਦ ਕੀਤੇ ਔਰ ਮੈਨੂੰ ਇਹਨਾਂ ਨੇ ਬਹੁਤ ਜ਼ਿਆਦਾ ਮੇਰੇ ਨਾਲ ਕੀਤਾ। ਔਰ ਅਸੀਂ SSP ਸਾਹਿਬ ਕੋਲ ਅੱਜ ਆਏ ਹਾਂ ਤੇ ਇਹੋ ਹੀ ਮੰਗ ਕਰ ਰਹੇ ਹਾਂ ਕਿ ਸਰ, ਮੇਰੇ ਨਾਲ ਇਹ ਜੋ ਕੁਛ ਕੀਤਾ ਗਿਆ, ਮੈਂ ਆਪਣੀ ਯੂਨੀਅਨ, ਆਪਣੇ ਪ੍ਰਧਾਨ ਜੀ ਨੂੰ ਵੀ ਦੱਸਿਆ, ਸੋ ਇੱਥੇ ਪਹੁੰਚੇ, ਮੈਂ ਇਨਸਾਫ ਦੀ ਮੰਗ ਕਰਦਾ ਹਾਂ। ਪਹਿਲੀਆਂ ਪਾਰਟੀਆਂ ਮੇਰੀਆਂ ਪਦੀ ਵੀ, ਪਰ ਅਸੀਂ ਇੱਕ ਜ਼ਰੂਰ ਕਹੂੰਗਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਵਧੀਆ ਨੇ, ਬੜਾ ਵਧੀਆ ਕੰਮ ਕਰਦੇ ਨੇ, ਪੱਤਰਕਾਰਾਂ ਨਾਲ ਬੜਾ ਮਿਲ ਕੇ ਰਹਿੰਦੇ, ਹਰ ਕੰਮ ਉਹ ਆਪਣਾ ਆਪਣੇ ਮੀਡੀਆ ਨੂੰ ਬੁਲਾ ਕੇ ਕਰਦੇ ਨੇ, ਸਾਹਮਣੇ ਕਰਦੇ ਨੇ ਕਿ ਇਹ ਚੀਜ਼ ਆ ਨਵੀਂ ਪੇਸ਼ ਕੀਤੀ ਆ, ਆਹ ਵਾ ਲੋਕਾਂ ਦੇ ਹਿੱਤ ਦੀਆਂ ਗੱਲਾਂ ਕਰਦੇ। ਪਰ ਆਹ ਚੀਜ਼ ਜਿਹੜੀ ਚੀਜ਼ ਹੋਈ ਮੇਰੇ ਨਾਲ, ਮੈਂ ਤੇ ਇਹਦਾ ਇਨਸਾਫ ਚਾਹੁੰਦਾ ਹਾਂ।
ਹਾਂਜੀ ਭੁਆਲ ਸਾਹਿਬ, ਦਫ਼ਤਰ ਪਹੁੰਚੇ ਐਸਐਸਪੀ ਦਫ਼ਤਰ, ਕੀ ਗੱਲਬਾਤ ਸਾਰੀ ਹੈਗੀ?
ਸਾਨੂੰ ਜੀ ਕੱਲ ਵਿਜੇ ਕੁਮਾਰ ਜਿਹੜੇ ਜਗਬਾਣੀ ਦੇ ਸਾਡੇ ਬੜੇ ਸੁਲਝੇ ਹੋਏ ਔਰ 15-20 ਸਾਲ ਤੋਂ ਪੱਤਰਕਾਰ ਨੇ ਉਹ, ਉਹਨਾਂ ਦੇ ਕੋਲ ਨਾਮਵਰ ਚੈਨਲ ਨੇ MH1, ਜਗਬਾਣੀ ਟੀਵੀ, ਔਰ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆਉਂਦੇ ਨੇ। ਉਹਨਾਂ ਨੂੰ ਜਿਸ ਤਰ੍ਹਾਂ ਵੀ ਅਸੀਂ ਸਾਰੇ ਪੱਤਰਕਾਰ ਦੀਵਾਲੀ ਤੇ ਸੈਟਲਮੈਂਟ ਹੁੰਦਾ ਸਾਡਾ ਜਾਂ ਨਵੇਂ ਸਾਲ ਤੇ ਸੈਟਲਮੈਂਟ ਹੁੰਦਾ ਵਾ, ਉਹ ਅਸੀਂ ਹਰ ਇੱਕ ਤੋਂ ਮੰਗ ਕਰਦੇ ਹਾਂ। ਔਰ ਇਹਨਾਂ ਨੇ ਵੀ ਕਿਤੇ ਉਹਨਾਂ ਨੂੰ ਸੈਟਲਮੈਂਟ ਦਾ ਕਿਹਾ ਹੋਣਾ ਵਾ ਤੇ ਉਹਨਾਂ ਨੇ ਆਪਣੀ ਕੋਈ ਵਿਉਂਤ ਬਣਾ ਕੇ ਤੇ ਇਹਨਾਂ ਨੂੰ ਸੱਦਿਆ ਆਪਣੇ ਦਫ਼ਤਰ ਦੇ ਵਿੱਚ ਵੀ ਹੁਣ ਇਹ ਸਾਰੇ ਪੱਤਰਕਾਰ ਆਏ ਆ ਤੇ ਤੁਸੀਂ ਵੀ ਆ ਜਾਓ। ਔਰ ਉੱਥੇ ਇਹਨਾਂ ਨੂੰ ਸੱਦ ਕੇ ਇਹਨਾਂ ਦੇ ਨਾਲ ਜਿਹੜੀ ਉਹਨਾਂ ਨੇ ਮਾੜੀ ਹਰਕਤ ਕੀਤੀ ਆ, ਕਦੀ ਵੀ ਸਹਿਣ ਨਹੀਂ ਕੀਤੀ ਜਾਊਗੀ। ਇੱਕ ਪੱਤਰਕਾਰ, ਪੱਤਰਕਾਰ ਜਿਹੜਾ ਸਮਾਜ ਦਾ ਚੌਥਾ ਥੰਮ੍ਹ ਆ, ਔਰ ਸਾਡੀ ਯੂਨੀਅਨ ਦੇ ਪੱਤਰਕਾਰ ਨਹੀਂ, ਅਸੀਂ ਸਾਰੀਆਂ ਜਿੰਨੀਆਂ ਵੀ ਯੂਨੀਅਨ ਦੇ ਇੱਕ ਪੱਤਰਕਾਰ ਭਾਈਚਾਰੇ ਤੌਰ ਤੇ ਕਿਸੇ ਵੀ ਪੱਤਰਕਾਰ ਦੇ ਨਾਲ ਇਹੋ ਜਿਹਾ ਵਰਤੀਰਾ ਆਇਆ ਔਰ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਔਰ ਇੱਕ ਮੈਂ ਦੱਸ ਦੇਣਾ ਚਾਹੁੰਦਾ ਵਾਂ ਇਹਨਾਂ ਦੇ ਪੀਏ ਨੂੰ ਵੀ ਔਰ ਐਮਐਲਏ ਸਾਹਿਬ ਨੂੰ ਵੀ, ਐਮਐਲਏ ਸਾਹਿਬ, ਇਸ ਤਰ੍ਹਾਂ ਕੁੱਟਮਾਰ ਕਰਕੇ ਜਾਂ ਸਾਨੂੰ ਮਤਲਬ ਨੰਗਿਆਂ ਕਰਕੇ ਸਾਡੀ ਜ਼ਬਾਨ ਬੰਦ ਨਹੀਂ ਹੋਣੀ। ਸੱਚ ਲਿਖਣੋਂ ਨਾ ਅਸੀਂ ਹਟਣਾ ਜੇ ਤੇ ਨਾ ਰੁਕਣਾ ਜੇ। ਤੁਸੀਂ ਕਹਿੰਦੇ ਜੇ ਵੀ ਫਲਾਣੇ ਪੱਤਰਕਾਰ ਦਾ ਵੀ ਲੈ ਗਏ ਵੀ ਅਸੀਂ ਅੱਗੇ ਵੀ ਬੰਦੇ ਮਾਰੇ ਆ, ਸਾਡਾ ਕੁਝ ਨਹੀਂ ਹੋਇਆ ਤੇ ਇਹਨਾਂ ਨੂੰ ਵੀ ਤੁਹਾਨੂੰ ਦਰਿਆ ਦੇ ਵਿੱਚ ਪਾ ਦਿਆਂਗੇ। ਮੈਨੂੰ ਕੋਈ ਡਰ ਨਹੀਂ ਜੇ, ਜਿੱਥੇ ਮਰਜ਼ੀ ਜਦੋਂ ਕਹੋਗੇ ਤੇ ਜੇ ਕਦੇ ਟੇਬਲ ਤੇ ਗੱਲ ਕਰਨੀ ਤਾਂ ਜਾਂ ਜਿਸ ਤਰ੍ਹਾਂ ਵੀ ਤੁਸੀਂ ਗੱਲ ਕਰਨੀ ਆ, ਇਹੋ ਜਿਹਾ ਵਰਤੀਰਾ ਕਦੀ ਸਹਿਣ ਨਹੀਂ ਕਰਾਂਗੇ। ਔਰ ਅਸੀਂ ਮੈਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਬੜੇ ਵਧੀਆ ਕੰਮ ਕਰ ਰਹੇ ਨੇ, ਔਰ ਜਿਹੜੇ ਇਹੋ ਜਿਹੇ ਵਿੱਚ ਇਹਨਾਂ ਦੇ ਲੀਡਰ ਨੇ ਜਿਹੜੇ ਮਾੜੇ ਕੰਮ ਕਰ ਰਹੇ ਨੇ, ਮੈਂ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜੇ ਪੱਤਰਕਾਰਾਂ ਦਾ ਇਹ ਹਾਲ ਹੋ ਗਿਆ ਤੇ 2024 ਜਿਹੜੀ ਆ ਉਹ ਦੂਰ ਨਹੀਂ ਗੀ। ਅਸੀਂ ਤੁਹਾਡਾ ਇਲੈਕਸ਼ਨ ਦੇ ਵਿੱਚ ਰੱਜ ਕੇ ਬਾਈਕਾਟ ਕਰਾਂਗੇ ਔਰ ਜਿਹੜੀਆਂ ਤੁਹਾਡੀਆਂ ਇਹੋ ਜਿਹੀਆਂ ਮਾੜੀਆਂ ਹਰਕਤਾਂ ਉਹ ਜੱਗ ਜ਼ਾਹਰ ਕਰਾਂਗੇ। ਕਦੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿਸੇ ਵੀ ਪੱਤਰਕਾਰ ਦੇ ਉੱਤੇ ਕੋਈ ਇਹੋ ਜਿਹਾ ਤਸ਼ੱਦਦ ਕੀਤਾ ਜਾਵੇ। ਜੇ ਅਸੀਂ SSP ਸਾਹਿਬ ਨੂੰ ਮਿਲੇ ਆ, ਉਹਨਾਂ ਤੋਂ ਟਾਈਮ ਲੈ ਕੇ, ਔਰ ਜਿਹੜੀ ਦਰਖਾਸਤ ਹੈ ਜਿਹੜਾ ਇਹਨਾਂ ਦੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਆ ਔਰ ਜਿਹੜੇ ਨਜਾਇਜ਼ ਹਥਿਆਰ ਲਈ ਫਿਰਦੇ ਆ, ਇੱਕ ਮੈਂ SSP ਸਾਹਿਬ ਨੂੰ ਇਹ ਬੇਨਤੀ ਕੀਤੀ ਆ ਕਿ ਆਹ ਜਿਹੜਾ ਕੋਮਲਪ੍ਰੀਤ ਸਾਲਟ ਲਈ ਫਿਰਦਾ, ਇਹਦੇ ਕੋਲ ਕਿਹਨੇ ਅਖਤਿਆਰ ਦਿੱਤਾ ਔਰ ਕਿਹਨੇ ਇਹਨੂੰ ਲਾਇਸੈਂਸ ਦਿੱਤਾ ਉਹ ਸਾਲਟ ਰੱਖਣ ਦਾ, ਔਰ ਇਹਦੀ ਜਿਹੜੀ ਆ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ। SSP ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਇਹ ਜਿਹੜੀ ਆ ਬਰੀਕੀ ਦੇ ਨਾਲ ਜਾਂਚ ਕਰਕੇ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਅਗਲਾ ਸੰਘਰਸ਼ ਕੀ ਵਿਚਾਰ?
ਜੇ ਅਸੀਂ ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦੀ ਇਨਕੁਆਇਰੀ ਕਰਕੇ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਔਰ ਐਮਐਲਏ ਸਾਹਿਬ ਦੀ ਐਮਐਲਏਸ਼ਿਪ ਜਿਹੜੀ ਰੱਦ ਕੀਤੀ ਜਾਵੇ। ਅਗਰ ਜੇ ਕੋਈ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਨਹੀਂ ਹੁੰਦੀ ਤਾਂ ਅਸੀਂ ਇਹ ਸੰਘਰਸ਼ ਨੂੰ ਪੰਜਾਬ ਲੈਵਲ ਦੇ ਉੱਤੇ ਲੈ ਕੇ ਜਾਵਾਂਗੇ।
ਪਹੁੰਚੇ ਉਹ ਕੀ ਸਾਰਾ ਮਾਮਲਾ ਹੈਗਾ ਤੇ ਕੀ ਅੱਜ ਕਿਹਾ ਤੁਹਾਨੂੰ?
ਇਹ ਪੱਤਰਕਾਰ ਵਿਜੇ ਕੁਮਾਰ ਆ, MH1 Jagbani channel ਤੋਂ।
ਇਹਨਾਂ ਦੇ ਕਸ਼ਮੀਰ ਸਿੰਘ ਸੋਹਲ ਐਮਐਲਏ ਜਿਹੜੇ, ਉਹਨਾਂ ਦੇ ਪੀਏ ਨੇ ਇਹਨਾਂ ਨੂੰ ਘਰ ਬੁਲਾ ਕੇ ਇਹਨਾਂ ਨਾਲ ਕੁੱਟਮਾਰ ਕੀਤੀ, ਜਿਹਦੇ ਸਬੰਧ ਚ ਅਸੀਂ ਅੱਜ ਇੱਥੇ SSP ਦਫ਼ਤਰ ਦਰਖਾਸਤ ਦੇਣ ਆਏ ਸੀ ਤੇ SSP ਸਾਹਿਬ ਨੇ ਭਰੋਸਾ ਦਵਾਇਆ ਕਿ ਜਿਹੜੇ ਦੋਸ਼ੀ ਆ, ਉਹਨਾਂ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਅਸੀਂ ਇਹ ਅਲਟੀਮੇਟਮ ਦਿੱਤਾ ਵਾ ਪ੍ਰਸ਼ਾਸਨ ਨੂੰ ਕਿ ਜੇ ਹਫਤੇ ਦੇ ਵਿੱਚ ਵਿੱਚ ਇਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਪੰਜਾਬ ਲੈਵਲ ਤੇ ਜਿਹੜਾ ਸੰਘਰਸ਼ ਵਿੱਢਾਂਗੇ। ਤੇ ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਇੱਕ ਆ ਤੇ ਆਪਣੇ ਕਿਸੇ ਵੀ ਪੱਤਰਕਾਰ ਉੱਪਰ ਅਸੀਂ ਇਹੋ ਜਿਹਾ ਕੋਈ ਤਸ਼ੱਦਦ ਜਾਂ ਕੋਈ ਕੁੱਟਮਾਰ ਬਰਦਾਸ਼ਤ ਨਹੀਂ ਕਰਾਂਗੇ। ਇੰਨੇ ਕੁ।
ਅੱਜ ਮੇਰੇ ਕੋਲ ਜੀ ਵਿਜੇ ਕੁਮਾਰ ਪ੍ਰੈਸ ਰਿਪੋਰਟਰ ਹੈਗੇ ਆ MH1 channel ਤੋਂ। ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਕੋਮਲਪ੍ਰੀਤ ਤੇ ਪ੍ਰਦੀਪ ਦੋ ਜਣਿਆਂ ਦੇ ਖਿਲਾਫ, ਜਿਹੜੇ ਕਥਿਤ ਤੌਰ ਤੇ ਪੀਏ ਕਹਿੰਦੇ ਹੈ ਲੋਕਲ ਐਮਐਲਏ ਸਾਹਿਬਾਨ ਦੇ, ਵੀ ਉਹਨਾਂ ਨੇ ਮੇਰੇ ਨਾਲ ਮਾਰਕੁੱਟ ਕੀਤੀ। ਉਹਦੇ ਸਬੰਧ 'ਚ ਐਸਪੀਐਚ ਸਾਹਿਬ ਨੂੰ ਇਨਕੁਆਇਰੀ ਮਾਰਕ ਕਰਤੀ ਹੈ। ਪੂਰਾ ਨਿਰਪੱਖ ਹੋ ਕੇ ਉਹਦੀ ਜਾਂਚ ਹੋਊਗੀ, ਜੋ ਵੀ ਜਿਹਦੀ ਦੋਸ਼ੀ ਹੋਏ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜੀ ਸਰ, ਕੋਈ ਸਮਾਂ ਸੀਮਾ ਵੀ ਰੱਖੀ ਹੈ, ਕਿੰਨੇ ਚਿਰ ਤੱਕ ਇਹਨਾਂ ਦੇ ਮਤਲਬ ਇਹ ਕਾਰਵਾਈ ਕਰ ਦਿੱਤੀ ਜਾਏਗੀ?
ਦੇਖੋ, ਉਹ ਤਾਂ ਉਹ ਜੋ ਵੀ ਜਿੰਨਾ ਵੀ ਘੱਟ ਤੋਂ ਘੱਟ ਟਾਈਮ, ਮੈਂ ਉਹਨਾਂ ਨੂੰ ਕਿਹਾ ਹਫਤੇ 10 ਦਿਨ ਦੇ ਵਿੱਚ ਸਾਰੀ ਇਨਕੁਆਇਰੀ ਕੰਪਲੀਟ ਕਰ ਦੇਣਗੇ ਉਹ।
ਸਰ, ਕਿਵੇਂ ਦੇਖਦੇ ਹੋ, ਜਿੱਦਾਂ ਸਮਾਜ ਦਾ ਚੌਥਾ ਥੰਮ੍ਹ ਪੱਤਰਕਾਰ ਨੂੰ ਜਾਂਦਾ ਵਾ, ਲੇਕਿਨ ਅੱਜ ਪੱਤਰਕਾਰ ਨੂੰ ਸਰ, ਜਿਹੜਾ ਪੱਤਰਕਾਰ ਲੋਕਾਂ ਦੀਆਂ ਸਮੱਸਿਆ ਨੂੰ ਉਜਾਗਰ ਕਰਦਾ, ਅੱਜ ਉਹਦੇ ਤੇ ਸਰ ਇਸ ਤਰ੍ਹਾਂ ਦੇ ਕੁੱਟਮਾਰ ਹੋ ਰਹੀ ਹੈ?
ਦੇਖੋ, ਉਹ ਤਾਂ ਕਿਸੇ ਨੂੰ ਵੀ ਇਖਤਿਆਰ ਨਹੀਂ ਹੈ ਕਿਸੇ ਦੇ ਨਾਲ, ਉਹ ਕੋਈ ਵੀ, ਚਾਹੇ ਕੋਈ ਸਾਡਾ ਮੁਲਾਜ਼ਮ ਵੀ ਹੈ, ਉਹ ਵੀ ਹਰੇਕ ਦੇ ਜਿਹੜੇ ਹੱਕ ਹਦੂਦ ਜੋ ਕਨਸਟੀਟਿਊਸ਼ਨ ਨੇ ਦਿੱਤੇ ਉਹ ਸਾਰਿਆਂ ਲਈ ਬਰਾਬਰ ਹੈ ਔਰ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ। ਜੇ ਵਾਪਰੀ ਹੈ, ਉਹਦੀ ਤਸਦੀਕ ਸਾਰੀ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਜਿਹੜੀ ਉਹ ਸਾਲਟ ਇੱਕ ਮਤਲਬ ਫੋਟੋ ਦੇ ਵਿੱਚ ਤੁਹਾਨੂੰ ਦਿੱਤੀ ਲਈ ਫਿਰਦੇ, ਉਹ ਤਾਂ
ਦੇਖੋ, ਉਹ ਤਾਂ ਹੁਣ।